ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਸ਼ਾਨਦਾਰ ਬਿਲਡਿੰਗ ਜੋ ਕਿ ਕਿਰਾਏ ਲਈ ਖਾਲੀ ਹੈ। ਇਹ ਬਿਲਡਿੰਗ ਸ਼ਹਿਰ ਦੇ ਬਿਲਕੁਲ ਵਿਚਕਾਰ ਰੋੜਕੀ ਰੋਡ ਉੱਪਰ ਸ਼ਹੀਦ ਭਗਤ ਸਿੰਘ ਚੌਂਕ ਤੋਂ ਪਹਿਲਾਂ ਸਥਿਤ ਹੈ। ਬੱਸ ਸਟੈਂਡ ਤੋਂ ਇਸ ਦੀ ਦੂਰੀ ਮਹਿਜ਼ 500 ਮੀਟਰ ਹੈ। ਬਿਲਡਿੰਗ ਦੇ ਗਰਾਊਂਡ ਫਲੋਰ ਤੇ ਸੈਲੂਨ ਬਣਿਆ ਹੋਇਆ ਹੈ ਅਤੇ ਉੱਪਰ ਪਹਿਲਾਂ ਆਈਲੈਟ ਸੈਂਟਰ ਚੱਲਦਾ ਸੀ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਬਿਲਡਿੰਗ। ਪਹਿਲਾਂ ਆਪਾਂ ਚੱਲਦੇ ਹਾਂ ਸੈਲੂਨ ਦੇ ਅੰਦਰ। ਇਹ ਹੈ ਸੈਲੂਨ ਦਾ ਐਂਟਰੈਂਸ ਪੁਆਇੰਟ। ਇਸ ਤੋਂ ਬਾਅਦ ਸਾਹਮਣੇ ਇਹ ਰਿਸੈਪਸ਼ਨ ਹੈ ਸੈਲੂਨ ਦੀ ਔਰ ਇਹ ਹੈ ਜੈਂਟਸ ਦੀ ਲਈ ਬਣਿਆ ਹੋਇਆ ਸੈਲੂਨ। ਬਹੁਤ ਹੀ ਸ਼ਾਨਦਾਰ ਔਰ ਬੜੇ ਵਧੀਆ ਢੰਗ ਨਾਲ ਸਜਿਆ ਹੋਇਆ ਇਹ ਸੈਲੂਨ ਬਿਲਕੁਲ ਇਸੇ ਤਰ੍ਹਾਂ ਪੂਰੇ ਸਾਜੋ ਸਮਾਨ ਦੇ ਨਾਲ ਕਿਰਾਏ ਲਈ ਖਾਲੀ ਹੈ। ਇਸ ਤੋਂ ਬਾਅਦ ਇਸ ਦਾ ਇੱਕ ਦੂਸਰਾ ਪਾਰਟ ਜੋ ਕਿ ਲੇਡੀਜ਼ ਦੇ ਲਈ ਬਣਿਆ ਹੋਇਆ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਲੇਡੀਜ਼ ਦੇ ਲਈ ਬਣਿਆ ਹੋਇਆ ਸੈਲੂਨ, ਪੂਰੀਆਂ ਸੁਵਿਧਾਵਾਂ ਦੇ ਨਾਲ ਪੂਰੀ ਤਰ੍ਹਾਂ ਸੁਸੱਜਿਤ ਔਰ ਬਹੁਤ ਹੀ ਸ਼ਾਨਦਾਰ, ਹਰ ਇੱਕ ਫੈਸਿਲਿਟੀ ਇੱਥੇ ਉਪਲਬਧ ਹੈ ਇਸ ਸੈਲੂਨ ਦੇ ਵਿੱਚ। ਔਰ ਇਹ ਪੂਰਾ ਲੇਡੀਜ਼ ਔਰ ਜੈਂਟਸ ਦਾ ਪੂਰਾ ਕੰਪਲੀਟ ਸੈਲੂਨ ਕਿਰਾਏ ਦੇ ਲਈ ਖਾਲੀ ਹੈ। ਜੇ ਕਿਸੇ ਵੀਰ ਨੇ ਸੈਲੂਨ ਦਾ ਕੰਮ ਕਰਨਾ ਤਾਂ ਇੱਥੇ ਉਸ ਨੂੰ ਕੁਛ ਵੀ ਘਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਇੱਕ ਨਵਾਂ ਰੁਪਈਆ ਵੀ ਖਰਚ ਕਰਨ ਦੀ ਜ਼ਰੂਰਤ ਨਹੀਂ। ਫੁੱਲੀ ਏਸੀ, ਬਹੁਤ ਹੀ ਸ਼ਾਨਦਾਰ, ਹਰ ਸੁਵਿਧਾ ਇਸ ਬਿਲਡਿੰਗ ਦੇ ਵਿੱਚ ਤੁਹਾਨੂੰ ਮਿਲੂਗੀ। ਔਰ ਜੇ ਕਿਸੇ ਵੀਰ ਨੇ ਇਹ ਸੈਲੂਨ ਕਿਰਾਏ 'ਤੇ ਲੈਣਾ ਤਾਂ ਜਲਦੀ ਅਸੀਂ ਨੰਬਰ ਦੇਵਾਂਗੇ, ਉਹਨਾਂ 'ਤੇ ਸੰਪਰਕ ਕਰੋ। ਔਰ ਇਸ ਦੇ ਨਾਲ ਹੀ ਇਸ ਦੀ ਦੂਸਰੀ ਮੰਜ਼ਿਲ ਦੇ ਉੱਪਰ ਬਣਿਆ ਹੋਇਆ ਹੈ ਇੱਕ ਆਈਲੈਟ ਸੈਂਟਰ, ਉਹ ਵੀ ਦਿਖਾਉਣੇ ਆ ਤੁਹਾਨੂੰ ਆਈਲੈਟ ਸੈਂਟਰ। ਇਹ ਉਸ ਦਾ ਰਸਤਾ ਹੈ ਆਈਲੈਟ ਸੈਂਟਰ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਸ਼ਾਨਦਾਰ ਐਂਟਰੈਂਸ ਹੈ ਇਸ ਦੀ।
ਇਹ ਹੈ ਜੀ ਇਸ ਆਈਲੈਟ ਸੈਂਟਰ ਦੀ ਐਂਟਰੈਂਸ। ਇੱਥੇ ਪਹਿਲਾਂ ਆਈਲੈਟ ਸੈਂਟਰ ਇਸ ਬਿਲਡਿੰਗ ਦੇ ਵਿੱਚ ਚੱਲ ਰਿਹਾ ਸੀ। ਇਹ ਰਿਸੈਪਸ਼ਨ ਏਰੀਆ ਹੈ। ਔਰ ਉਸ ਤੋਂ ਬਾਅਦ ਬਹੁਤ ਹੀ ਸ਼ਾਨਦਾਰ ਆਫਿਸ ਤੁਹਾਨੂੰ ਦਿਖਾਉਣੇ ਆ, ਬਣਿਆ ਹੋਇਆ ਹੈ। ਏਸੀ ਵਗੈਰਾ ਸਭ ਕੁਝ ਲੱਗਿਆ ਹੋਇਆ ਹੈ। ਆਫਿਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਕਲਾਸਰੂਮ ਹੈ ਜਿਹੜੇ, ਇਸ ਦੇ ਵਿੱਚ ਤਿੰਨ ਕਲਾਸਰੂਮ ਇਸ ਬਿਲਡਿੰਗ ਦੇ ਵਿੱਚ ਬਣੇ ਹੋਏ ਆ। ਇਹ ਪਹਿਲਾ ਕਲਾਸਰੂਮ ਹੈ ਜੀ। ਉਸ ਤੋਂ ਬਾਅਦ ਇਹ ਹੈ ਦੂਸਰਾ ਕਲਾਸਰੂਮ, ਜਿੱਥੇ 15 ਸਟੂਡੈਂਟ ਬੈਠਣ ਦੀ ਇਸ ਕਲਾਸਰੂਮ ਦੀ ਕਪੈਸਿਟੀ ਹੈ ਇੱਕ ਦੀ। ਇਸੇ ਤਰ੍ਹਾਂ ਹੀ ਇਹ ਹੈ ਤੀਸਰਾ ਕਲਾਸਰੂਮ ਜੀ। ਕਾਫੀ ਖੁੱਲ੍ਹੇ ਡੁੱਲੇ ਕਲਾਸਰੂਮ ਹੈ ਔਰ ਬਕਾਇਦਾ ਕੰਪਿਊਟਰ ਦੇ ਵਾਸਤੇ ਵੀ ਪੂਰਾ ਵਧੀਆ ਸਿਸਟਮ ਬਣਿਆ ਹੋਇਆ ਹੈ ਇਸ ਦੇ ਵਿੱਚ। ਤਿੰਨ ਕਲਾਸਰੂਮ ਤੋਂ ਬਾਅਦ ਅਗਲੀ ਤੁਹਾਨੂੰ ਦਿਖਾਉਣਾ ਕੰਪਿਊਟਰ ਲੈਬ। ਇੱਥੇ ਬਹੁਤ ਹੀ ਸ਼ਾਨਦਾਰ ਕੰਪਿਊਟਰ ਲੈਬ ਹੈ ਜਿਹੜੀ, ਉਹ ਵੀ ਇਸ ਦੇ ਵਿੱਚ ਬਣੀ ਹੋਈ ਹੈ। ਲਗਭਗ 28 ਕੰਪਿਊਟਰ ਇਸ ਦੇ ਵਿੱਚ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ। ਔਰ ਸਾਰੀ ਬਿਲਡਿੰਗ ਦੇ ਵਿੱਚ, ਜਿਹੜੀ ਸਾਰੀ ਬਿਲਡਿੰਗ ਹੈ, ਫੁੱਲੀ ਏਸੀ ਹੈ। ਸਾਰੇ ਕਲਾਸਰੂਮਸ ਦੇ ਵਿੱਚ, ਕੰਪਿਊਟਰ ਲੈਬ ਦੇ ਵਿੱਚ ਏਸੀ ਲੱਗੇ ਹੋਏ ਹਨ। ਇਸ ਤੋਂ ਅਗਲਾ ਇਸ ਦੇ ਵਿੱਚ ਇਹ ਸਪੀਕਿੰਗ ਰੂਮ ਬਣੇ ਹੋਏ ਹੈ ਅਲੱਗ ਤੋਂ, ਸਟੂਡੈਂਟ ਦੇ ਬੈਠ ਕੇ ਆਪਣਾ ਤਿਆਰੀ ਕਰਨ ਵਾਸਤੇ। Pantry, washing area, washroom ਔਰ ਕਿਚਨ। ਜੇਕਰ ਗੱਲ ਕਰੀਏ ਤਾਂ ਜਿਹੜੀ ਬਿਲਡਿੰਗ ਹੈ, ਇਹ ਪੂਰੀ ਪੂਰੀ ਤਰ੍ਹਾਂ ਤਿਆਰ ਬਿਲਡਿੰਗ ਹੈ। ਜੇਕਰ ਕਿਸੇ ਵੀਰ ਨੇ ਇੱਥੇ ਕੋਈ ਕੰਪਿਊਟਰ ਲੈਬ ਜਾਂ ਕੋਈ ਕੰਪਿਊਟਰ ਟ੍ਰੇਨਿੰਗ ਸੈਂਟਰ ਜਾਂ ਕੋਈ ਲਾਇਬ੍ਰੇਰੀ ਦਾ ਕੰਮ ਕਰਨਾ ਹੈ, ਤਾਂ ਇਹ ਇਸੇ ਤਰ੍ਹਾਂ ਫੁੱਲੀ ਫਰਨਿਸ਼ਡ ਇਹ ਬਿਲਡਿੰਗ ਹੈ, ਤੁਹਾਨੂੰ ਕਿਰਾਏ ਤੇ ਮਿਲ ਜੂਗੀ। ਦੋਸਤੋ, ਇਸ ਬਿਲਡਿੰਗ ਨੂੰ ਕਿਰਾਏ ਤੇ ਲੈਣ ਲਈ ਅਸੀਂ ਵੀਡੀਓ ਦੇ ਵਿੱਚ ਜਿਹੜੇ ਨੰਬਰ ਹੈ, ਉਹ ਤੁਹਾਨੂੰ ਦੇ ਦਾਂਗੇ। ਜਲਦੀ ਸੰਪਰਕ ਕਰੋ ਬਿਲਡਿੰਗ ਕਿਰਾਏ ਤੇ ਲੈਣ ਲਈ। ਤੁਹਾਨੂੰ ਇਸ ਬਿਲਡਿੰਗ ਦੇ ਵਿੱਚ ਆ ਕੇ ਕੁਝ ਵੀ ਨਹੀਂ ਕਰਨਾ, ਸਿਰਫ ਤਾਲਾ ਖੋਲ੍ਹ ਕੇ ਆ ਕੇ ਬੈਠ ਕੇ ਆਪਣਾ ਕੰਮ ਸਟਾਰਟ ਕਰਨਾ ਹੈ। ਔਰ ਇਸ ਦੇ ਵਿੱਚ ਇੱਕ ਵੱਡਾ ਜਨਰੇਟਰ ਵੀ ਲੱਗਿਆ ਹੋਇਆ ਹੈ। ਜੇ ਕਿਸੇ ਤਰ੍ਹਾਂ ਕਦੇ ਵੀ ਤੁਹਾਨੂੰ ਕੋਈ ਪਾਵਰ ਸਪਲਾਈ ਦੀ ਕੋਈ ਦਿੱਕਤ ਆਉਂਦੀ ਹੈ, ਤਾਂ ਉਸ ਦੇ ਲਈ ਵੀ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ। ਸੋ ਇਸ ਬਿਲਡਿੰਗ ਨੂੰ ਕਿਰਾਏ ਤੇ ਲੈਣ ਲਈ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ ਜੀ। ਬਹੁਤ ਧੰਨਵਾਦ ਜੀ।